ਰੂਪਨਗਰ ਦੀ ਸੱਤ ਸਾਲਾਂ ਦੀ saanvi sood ਤਿੰਨ ਪਹਾੜ ਦੀਆਂ ਚੋਟੀਆਂ ਫਤਿਹ ਕਰਨ ਤੋਂ ਬਾਅਦ ਆਪਣੇ ਅਗਲੇ ਮਿਸ਼ਨ ਰੂਸ ਵੱਲ ਰਵਾਨਾ। ਇਸ ਮੌਕੇ ਤੇ ਰੂਪਨਗਰ ਤੋਂ ਵਿਧਾਇਕ ਐਡਵੋਕੇਟ ਦਿਨੇਸ਼ ਚੱਢਾ ਵੱਲੋਂ ਆਪਣੀ ਸਮੂਹ ਪਾਰਟੀ ਦੇ ਵਰਕਰਾਂ ਦੇ ਨਾਲ saanvi sood ਨੂੰ ਆਪਣੇ ਮਿਸ਼ਨ ਦੇ ਲਈ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਗੱਲਬਾਤ ਦੌਰਾਨ ਹਲਕਾ ਵਿਧਾਇਕ ਨੇ ਕਿਹਾ ਕਿ ਸੱਤ ਸਾਲਾਂ ਦੀ saanvi sood ਨੇ ਰੂਪਨਗਰ ਦਾ ਹੀ ਨਹੀਂ ਸਗੋਂ ਪੂਰੇ ਪੰਜਾਬ ਦਾ ਨਾਮ ਵਿਸ਼ਵ ਦੀ ਚੋਟੀਆਂ ਉੱਤੇ ਲਹਿਰਾਇਆ ਹੈ। ਵਿਧਾਇਕ ਨੇ ਕਿਹਾ ਕਿ ਉਹਨਾਂ ਵੱਲੋਂ ਇਸ ਲੜਕੀ ਦੀ ਮੁਲਾਕਾਤ ਖੇਡ ਮੰਤਰੀ ਪੰਜਾਬ ਮੀਤ ਹੇਅਰ ਅਤੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਵੀ ਕਰਵਾਈ ਗਈ।
मुझे बहुत लग रहा है, मैं बहुत खुश हूँ कि मैं माउंट एवरेस्ट जा रही हूँ। मैं अफ्रीका की हाईएस्ट पीक माउंट किलिमंजारो और ऑस्ट्रेलिया की हाईएस्ट पीक माउंट कोजियोको गई हूँ और नेपाल में माउंट एवरेस्ट बेस कैंप पे भी मैं गई हूँ।
ਮੈਂ ਇਹੀ ਕਹਿਣਾ ਚਾਹੂੰਗਾ, ਸਭ ਤੋਂ ਪਹਿਲਾਂ ਮੇਰੀ ਬੇਟੀ ਨਹੀਂ, ਆਪਾਂ ਇਹ ਆਪਾਂ ਜਿੰਨੇ ਲੋਕੀ ਖੜ੍ਹੇ ਇੱਥੇ, ਇੰਨੇ ਪਿਆਰ ਮਿਲ ਰਿਹਾ ਅਤੇ ਆਪਣੇ ਸ਼ਹਿਰ ਦੀ ਬੇਟੀ, ਆਪਣੇ ਪੰਜਾਬ ਦੀ ਬੇਟੀ, ਆਪਣੇ ਦੇਸ਼ ਦੀ ਬੇਟੀ ਹੈ ਅਤੇ ਉਹਦੇ ਨਾਤੇ ਮੇਰਾ ਵੀ ਮਤਲਬ ਇੱਕ ਫਰਜ਼ ਬਣਦਾ ਕਿ ਉਹਨੂੰ ਸਪੋਰਟ ਕਰਾਂ, ਕਿਉਂਕਿ ਇੱਥੇ ਦੇਸ਼ ਦੀ ਗੱਲ ਹੈ ਅਤੇ ਮੈਂ ਉਹ ਸਪੋਰਟ ਉਹਨੂੰ ਕਰ ਰਿਹਾ ਹੈ ਅਤੇ ਆਪਾਂ ਅੱਗੇ ਜਾਣ ਦੀ ਤਿਆਰੀ ਵਿੱਚ ਹਾਂ। ਪ੍ਰੇਰਿਤ ਕਰਦੇ ਵੀ, ਇੱਦਾਂ ਦੀ ਗੱਲ ਨਹੀਂ, ਬਹੁਤ ਪ੍ਰੇਰਿਤ ਕਰਦੇ ਆ, ਬਟ ਮੈਂ ਕਹਿੰਦਾ ਕਿ ਹੋਰ ਪ੍ਰੇਰਨਾ ਕੀਤੀ ਜਾਵੇ, ਹੋਰ ਪ੍ਰੇਰਿਤ ਕੀਤਾ ਜਾਵੇ। ਉਹ ਵੀ ਮੇਰਾ ਇੱਕ ਮਿਸ਼ਨ ਹੈ ਕਿ ਮੈਂ ਆਪਣੀ ਬੇਟੀ ਨਾਲ ਇੰਨਾ ਜ਼ਿਆਦਾ ਟਾਈਮ ਸਪੈਂਡ ਜਾਂ ਇੰਨਾ ਉਹਨੂੰ ਸਪੋਰਟ ਕਰਾਂ ਕਿ ਹੋਰ ਲੋਕਾਂ ਵਿੱਚ ਵੀ ਇੱਕ ਇਨਕਰੇਜਮੈਂਟ ਔਰ ਮੋਟੀਵੇਸ਼ਨ ਆਵੇ ਕਿ ਬੱਚਿਆਂ ਨੂੰ, ਨਾਟ ਕੁੜੀਆਂ ਨੂੰ, ਬੱਚਿਆਂ ਨੂੰ ਵੀ ਸਪੋਰਟ, ਜਿੱਥੇ ਸਪੋਰਟ ਦੀ ਗੱਲ ਹੁੰਦੀ ਹੈ ਕਿ ਸਪੋਰਟ ਕਰਨਾ ਬਹੁਤ ਜ਼ਰੂਰੀ ਹੈ, ਟਾਈਮ ਦੇਣਾ ਬਹੁਤ ਜ਼ਰੂਰੀ ਹੈ।
ਰੋਪੜ ਲਈ ਬੜੀ ਮਾਣ ਵਾਲੀ ਗੱਲ ਹੈ, ਵੈਸੇ ਤਾਂ ਸਾਡੇ ਸ- ਸੂਬੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਸਾਡੇ ਰੋਪੜ ਸ਼ਹਿਰ ਤੋਂ ਛੋਟੀ ਬੱਚੀ saanvi sood, ਜਿਹਨੇ ਪਹਿਲਾਂ ਵੀ ਕਈ ਚੋਟੀਆਂ ਸਰ ਕੀਤੀਆਂ ਨੇ, ਲਗਭਗ ਸਭ ਤੋਂ ਘੱਟ ਉਮਰ ਦੀ ਵੱਡੀਆਂ ਚੋਟੀਆਂ ਸਰ ਕਰਨ ਵਾਲੀ ਮਾਊਂਟੇਨੀਅਰ ਰੋਪੜ ਦੇ ਸੂਦ ਪਰਿਵਾਰ ਤੋਂ ਸਾਡੇ ਦੀਪਕ ਸੂਦ ਜੀ ਦੀ ਬੇਟੀ ਇਹ ਬਣਨ ਜਾ ਰਹੀ ਹੈ। ਹੁਣ ਤੱਕ ਅਫਰੀਕਾ ਦੇ ਵਿੱਚ ਤੇ ਹੋਰ ਕਈ ਮੁਲਕਾਂ ਦੇ ਵਿੱਚ ਪਹਿਲਾਂ ਚੋਟੀਆਂ ਸਰ ਕਰ ਚੁੱਕੀ ਹੈ ਤੇ ਹੁਣ ਰਸ਼ੀਆ ਦੀ ਉੱਚੀ ਚੋਟੀ ਜਿਹੜੀ ਮਾਊਂਟ ਐਲਬਰਸ, ਉਹਨੂੰ ਸਰ ਕਰਨ ਦੇ ਲਈ ਅੱਜ saanvi sood ਰਵਾਨਾ ਹੋ ਰਹੀ ਹੈ। ਔਰ ਸਾਰੇ ਸ਼ਹਿਰ ਨੂੰ ਇਸ ਚੀਜ਼ ਦਾ ਬੜਾ ਚਾਅ ਹੈ, ਸਾਰੇ ਸ਼ਹਿਰ ਨੂੰ ਇਸ ਚੀਜ਼ ਦਾ ਬੜਾ ਚਾਅ ਹੈ ਕਿ ਸਾਡੇ ਸ਼ਹਿਰ ਦੀ ਬੱਚੀ ਐਡੀ ਉੱਚੀ ਚੋਟੀ ਸਰ ਕਰਨ ਜਾ ਰਹੀ ਹੈ, ਦੁਨੀਆ ਦੇ ਜਿਹੜੇ ਘੱਟ ਉਮਰ ਦੇ ਮਾਊਂਟੇਨੀਅਰ ਹੈ ਉਹਨਾਂ ਦੇ ਵਿੱਚ ਆਪਣਾ ਸੁਨਹਿਰੀ ਅੱਖਰਾਂ ਦੇ ਵਿੱਚ ਨਾਮ ਲਿਖਾਉਣ ਜਾ ਰਹੀ ਹੈ। ਇਸੇ ਕਰਕੇ ਅੱਜ ਸਾਡੇ ਸ਼ਹਿਰ ਦੇ ਦੀਆਂ ਤਮਾਮ ਮੋਹਤਬਰ ਸ਼ਖਸੀਅਤਾਂ ਇੱਥੇ saanvi sood ਨੂੰ ਬੈਸਟ ਵਿਸ਼ੇਸ ਦੇਣ ਲਈ, ਹੌਸਲਾ ਅਫਜ਼ਾਈ ਕਰਨ ਲਈ ਸਾਰੀਆਂ ਸਭ ਸਾਰੇ ਲੋਕ ਇੱਥੇ ਪਹੁੰਚੇ ਨੇ। ਔਰ ਮੈਨੂੰ ਵੀ ਰੋਪੜ ਦਾ ਵਿਧਾਇਕ ਹੋਣ ਦੇ ਨਾਤੇ ਇਸ ਚੀਜ਼ ਦਾ ਬੜਾ ਮਾਣ ਹੈ ਕਿ ਸਾਡੇ ਰੋਪੜ ਤੋਂ saanvi sood ਛੋਟੀ ਉਮਰ ਦੇ ਵਿੱਚ ਵੱਡੀਆਂ ਮੱਲਾਂ ਮਾਰ ਰਹੀ ਹੈ। ਜੀ, saanvi sood ਦੀਆਂ ਜੋ ਅਚੀਵਮੈਂਟਸ ਨੇ ਤੇ ਜਿੱਥੇ saanvi sood ਜਾ ਰਹੀ ਹੈ, ਅਸੀਂ ਸੂਦ ਸਾਹਿਬ ਦੇ ਸਾਹਮਣੇ ਸਾਡੇ ਜਿਹੜੇ ਪੰਜਾਬ ਦੇ ਸਪੋਰਟਸ ਮਿਨਿਸਟਰ ਹੈ ਉਹਨਾਂ ਦੇ ਧਿਆਨ ਦੇ ਵਿੱਚ ਲਿਆ ਦਿੱਤਾ ਸੀਗਾ। ਸਾਡੀ ਇਹ ਵੀ ਕੋਸ਼ਿਸ਼ ਸੀਗੀ ਕਿ ਜਾਣ ਤੋਂ ਪਹਿਲਾਂ saanvi sood ਦੀ ਉਹਨਾਂ ਨਾਲ ਇੱਕ ਮੁਲਾਕਾਤ ਕਰਾਈ ਜਾਵੇ, ਪਰ ਤੁਹਾਨੂੰ ਪਤਾ ਕਿ ਅੱਜ ਕੱਲ੍ਹ ਹੜ੍ਹਾਂ ਦੇ ਵਿੱਚ ਸਾਰੇ ਫਸੇ ਹੋਏ ਹੈ, ਇਸ ਕਰਕੇ ਮੁਲਾਕਾਤ ਤਾਂ ਸੰਭਵ ਨਹੀਂ ਹੋ ਸਕੀ, ਪਰ ਉਹਨਾਂ ਨੇ ਡਿਟੇਲਡ ਜਿਹੜਾ ਪ੍ਰੋਫਾਈਲ ਹੈ ਉਹ saanvi ਦਾ ਸਾਡੇ ਕੋਲੋਂ ਡਿਪਾਰਟ ਸਪੋਰਟਸ ਡਿਪਾਰਟਮੈਂਟ ਦੀ ਡਿਊਟੀ ਲਾ ਕੇ ਉਹ ਮੰਗਵਾਇਆ ਗਿਆ। ਸੋ saanvi ਦੀਆਂ ਜੋ ਅਚੀਵਮੈਂਟਸ ਉਹ ਡਿਪਾਰਟਮੈਂਟ ਦੇ ਧਿਆਨ ਦੇ ਵਿੱਚ ਹੈ। ਨਵੀਂ ਸਪੋਰਟਸ ਪਾਲਿਸੀ ਜਿਹੜੀ ਆ ਪੰਜਾਬ ਗੌਰਮੈਂਟ ਦੀ ਬਣ ਚੁੱਕੀ ਹੈ। ਸਪੋਰਟਸ ਪਾਲਿਸੀ ਦੇ ਵਿੱਚ ਇਹੀ ਕੋਸ਼ਿਸ਼ ਹੈ ਕਿ ਹਰ ਤਰ੍ਹਾਂ ਦੀਆਂ ਅਚੀਵਮੈਂਟਸ ਕਰਨ ਵਾਲੇ ਜਿਹੜੇ ਖਿਡਾਰੀ ਨੇ ਉਹਨਾਂ ਨੂੰ ਗੌਰਮੈਂਟ ਵੱਲੋਂ ਫੈਸਿਲਿਟੀਜ਼ ਔਰ ਫੈਸਿਲਿਟੀਜ਼ ਤੋਂ ਜ਼ਿਆਦਾ, ਕਿਉਂਕਿ ਦੇਖੋ saanvi ਲਈ saanvi ਦਾ ਪਰਿਵਾਰ, ਸਾਡੇ ਦੀਪਕ ਸੂਦ ਜੀ, ਸਾਡੇ ਕੋਚ ਸਾਹਿਬ, ਇਹ ਸਾਰੇ ਆਪ ਬਹੁਤ ਮਿਹਨਤ ਕਰ ਰਹੇ ਨੇ। ਗੌਰਮੈਂਟ ਦੇ ਵੱਲੋਂ ਜਿਹੜੀ ਇੱਕ ਹੱਲਾਸ਼ੇਰੀ ਦੀ, ਮੋਟੀਵੇਸ਼ਨ ਦੀ ਵੀ ਲੋੜ ਹੁੰਦੀ ਹੈ। ਸੋ ਇਸੇ ਕਰਕੇ ਮੈਂ ਆਪ ਸ਼ੁਭ ਕਾਮਨਾਵਾਂ ਦੇਣ ਲਈ ਇੱਥੇ ਪਹੁੰਚਿਆ ਅਤੇ ਸਰਕਾਰ ਹਰ ਤਰ੍ਹਾਂ ਦਾ ਸਾਥ, ਜਿੱਥੇ ਸਰਕਾਰ ਦੇ ਸਾਥ ਦੀ ਲੋੜ ਹੈ, ਉਹ ਜ਼ਰੂਰ ਨਾਲ ਖੜ੍ਹੇਗੀ।